ਦੁਕਾਨ ਖੋਲ੍ਹਣ ਵੇਲੇ ਹੀ ਸੁਨਿਆਰੇ ਤੇ ਚਲਾ ਦਿੱਤੀਆਂ ਗੋਲੀਆਂ। ਸਾਰੀ ਘਟਨਾ ਹੋ ਗਈ ਹੈ ਸੀਸੀਟੀਵੀ ਦੇ ਵਿੱਚ ਕੈਦ। ਆਪਣੀ ਹਿੰਮਤ ਕਰਕੇ ਬਚ ਗਿਆ ਸੁਨਿਆਰਾ, ਨਹੀਂ ਤਾਂ ਕੁਝ ਵੀ ਹੋ ਸਕਦਾ ਸੀ। ਤੁਸੀਂ ਦੇਖ ਰਹੇ ਹੋ Live Punjabi TV ਤੇ ਮੈਂ ਹਾਂ ਤੁਹਾਡੇ ਨਾਲ ਹੀਨਾ ਕਨੋਜੀਆ। ਭਾਜਪਾ ਨੇਤਾ ਤੇ ਸੁਨਿਆਰੇ ਵਿਸ਼ਾਲ ਸੂਰ ਦੇ ਉੱਤੇ ਕੁਝ ਨੌਜਵਾਨਾਂ ਦੇ ਵੱਲੋਂ ਹਮਲਾ ਕੀਤਾ ਗਿਆ ਹੈ। ਦਰਅਸਲ ਉਹ ਆਪਣੀ ਸਵੇਰ ਦੇ ਸਮੇਂ ਦੁਕਾਨ ਖੋਲ ਰਹੇ ਸਨ, ਜਦੋਂ ਕੁਝ ਅਣਪਛਾਤੇ ਨੌਜਵਾਨ ਆਉਂਦੇ ਨੇ ਤੇ ਉਹਨਾਂ ਦੇ ਉੱਤੇ ਫਾਇਰਿੰਗ ਸ਼ੁਰੂ ਕਰ ਦਿੰਦੇ ਨੇ। ਇਸ ਦੌਰਾਨ ਵਿਸ਼ਾਲ ਸੂਰ ਦੇ ਵੱਲੋਂ ਹਿੰਮਤ ਦਿਖਾਉਂਦਿਆਂ ਹੋਇਆਂ ਭੱਜ ਕੇ ਆਪਣੀ ਜਾਨ ਬਚਾਈ ਜਾਂਦੀ ਹੈ। ਜੇਕਰ ਉਹ ਉੱਥੋਂ ਨਾ ਭੱਜਦੇ ਤੇ ਉਹਨਾਂ ਨੂੰ ਨਾ ਪਤਾ ਲੱਗਦਾ ਕਿ ਉਹਨਾਂ ਦੇ ਪਿੱਛੇ ਨੌਜਵਾਨ ਨੇ, ਤਾਂ ਫਿਰ ਕੁਝ ਵੀ ਹੋ ਸਕਦਾ ਸੀ, ਕੋਈ ਵੱਡਾ ਹਾਦਸਾ ਵਾਪਰ ਸਕਦਾ ਸੀ, ਜਾਨੀ ਨੁਕਸਾਨ ਹੋ ਸਕਦਾ ਸੀ। ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਅੰਮ੍ਰਿਤਸਰ ਦੇ ਵਿੱਚ ਭਾਜਪਾ ਨੇਤਾ ਅਤੇ ਸੁਨਿਆਰੇ ਵਿਸ਼ਾਲ ਸੂਰ ਦੇ ਵੱਲੋਂ ਜਦੋਂ ਸਵੇਰ ਦੇ ਸਮੇਂ ਆਪਣੀ ਦੁਕਾਨ ਖੋਲ੍ਹੀ ਜਾ ਰਹੀ ਸੀ, ਤਾਂ ਇਸੇ ਦੌਰਾਨ ਕੁਝ ਨੌਜਵਾਨਾਂ ਦੇ ਵੱਲੋਂ ਉਹਨਾਂ ਦੇ ਉੱਤੇ ਫਾਇਰਿੰਗ ਸ਼ੁਰੂ ਕਰ ਦਿੱਤੀ ਗਈ। ਸ਼ੂਟਰ ਉਹਨਾਂ ਦੇ ਕੋਲ ਆ ਗਏ ਅਤੇ ਇੱਕਦਮ ਕੋਲ ਆ ਕੇ ਗੋਲੀਆਂ ਚਲਾਈਆਂ ਗਈਆਂ, ਪਰ ਇਸ ਦੌਰਾਨ ਉਹ ਨਾਕਾਮਯਾਬ ਰਹੇ ਅਤੇ ਵਿਸ਼ਾਲ ਸੂਰ ਨੇ ਹਿੰਮਤ ਦਿਖਾਉਂਦੇ ਹੋਏ ਭੱਜ ਕੇ ਆਪਣੀ ਜਾਨ ਬਚਾਈ ਹੈ, ਜਿਸ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਤੁਹਾਨੂੰ ਸੀਸੀਟੀਵੀ ਵੀਡੀਓ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਜਦੋਂ ਸਵੇਰ ਦੇ ਸਮੇਂ ਭਾਜਪਾ ਨੇਤਾ ਤੇ ਸੁਨਿਆਰੇ ਵਿਸ਼ਾਲ ਸੂਰ ਦੇ ਵੱਲੋਂ ਦੁਕਾਨ ਖੋਲੀ ਜਾ ਰਹੀ ਹੁੰਦੀ ਹੈ, ਤਾਂ ਇੱਕ ਨੌਜਵਾਨ ਉਹਨਾਂ ਦੇ ਕੋਲ ਆ ਕੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦਾ ਹੈ ਤੇ ਇਸੇ ਦੌਰਾਨ ਵਿਸ਼ਾਲ ਸੂਰ ਦੇ ਵੱਲੋਂ ਉੱਥੋਂ ਭੱਜ ਕੇ ਆਪਣੀ ਜਾਨ ਬਚਾਈ ਜਾਂਦੀ ਹੈ। ਸੀਸੀਟੀਵੀ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਸੁਨਿਆਰੇ ਵਿਸ਼ਾਲ ਸੂਰ ਦੇ ਵੱਲੋਂ ਭੱਜ ਕੇ ਆਪਣੀ ਜਾਨ ਬਚਾਈ ਗਈ ਹੈ। ਇਸ ਦੌਰਾਨ ਉੱਥੇ ਲੋਕਾਂ ਦਾ ਵੱਡਾ ਇਕੱਠ ਹੁੰਦਿਆਂ ਦੇਖ ਕੇ ਇਹ ਤਿੰਨੇ ਨੌਜਵਾਨ ਉੱਥੋਂ ਫਰਾਰ ਹੋ ਗਏ। ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਅਣਪਛਾਤੇ ਨੌਜਵਾਨ ਆਏ ਸਨ ਅਤੇ ਇਸ ਦੇ ਨਾਲ ਹੀ ਭਾਜਪਾ ਨੇਤਾ ਵਿਸ਼ਾਲ ਸੂਰ ਨੇ ਗੱਲ ਕਰਦਿਆਂ ਦੱਸਿਆ ਹੈ ਕਿ ਉਹ ਇੱਕ ਦਿਨ ਪਹਿਲਾਂ ਵੀ ਉਹਨਾਂ ਦੀ ਦੁਕਾਨ ਦੇ ਉੱਤੇ ਆਏ ਸਨ ਤੇ ਗਹਿਣਿਆਂ ਦੇ ਰੇਟ ਪੁੱਛ ਰਹੇ ਸਨ ਅਤੇ ਇਸੇ ਦੌਰਾਨ ਹੁਣ ਉਹਨਾਂ ਦੇ ਵੱਲੋਂ ਫਾਇਰਿੰਗ ਕਰ ਦਿੱਤੀ ਗਈ। ਹਾਲਾਂਕਿ ਸ਼ੁਰੂਆਤੀ ਜਾਂਚ ਦੇ ਵਿੱਚ ਇਹ ਪਤਾ ਲੱਗਿਆ ਹੈ ਕਿ ਲੁੱਟ ਦੀ ਨੀਅਤ ਦੇ ਨਾਲ ਇਹਨਾਂ ਤਿੰਨੇ ਨੌਜਵਾਨਾਂ ਦੇ ਵੱਲੋਂ ਸੁਨਿਆਰੇ ਦੇ ਉੱਤੇ ਹਮਲਾ ਕੀਤਾ ਗਿਆ। ਅੰਮ੍ਰਿਤਸਰ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ। ਇਸ ਦੇ ਨਾਲ ਹੀ ਕੀ ਕੁਝ ਬਿਆਨ ਸਾਹਮਣੇ ਆਏ ਨੇ, ਤੁਹਾਨੂੰ ਸੁਣਾਉਂਦੇ ਆ ਤੇ ਸੀਸੀਟੀਵੀ ਵੀਡੀਓ ਵੀ ਦਿਖਾਉਂਦੇ ਆ।
ਨਾਮ ਦੱਸ ਕੇ, ਦੁਕਾਨ ਦੱਸ ਕੇ, ਕੀ ਮੈਟਰ ਹੋਇਆ ਜੀ ਅੱਜ?
ਮੇਰਾ ਨਾਮ ਵਿਸ਼ਾਲ ਸ਼ੂਰ ਹੈ ਜੀ।
ਹਾਂਜੀ।
ਮੈਂ ਅੱਜ ਸਵੇਰੇ ਕੋਈ ਦਸ ਵੱਜ ਕੇ ਕੋਈ ਪੰਤਾਲੀ ਕੁ ਚਾਲੀ ਕੁ ਮਿੰਟ ਤੇ ਦ- ਆਇਆ ਦੁਕਾਨ ਤੇ, ਮੋਟਰਸਾਈਕਲ ਲਾਇਆ ਤੇ ਮੈਂ ਜੰਦਰਾ ਖੋਲ੍ਹਣ ਲੱਗਾ, ਦੁਕਾਨ ਖੋਲ੍ਹੀ ਨਹੀਂ ਅਜੇ ਮੈਂ ਆਪਣੀ। ਇੱਕ ਮੁੰਡਾ ਮੇਰੇ ਕੋਲ ਮਸੇ ਡੇਢ ਦੋ ਫੁੱਟ ਤੇ ਆਇਆ, ਉਹਨੇ ਮੇਰੇ ਤੇ ਫਾਇਰ ਕਰਤਾ, ਫਾਇਰ ਚੱਲਿਆ ਨਹੀਂ ਉਹਦੇ ਕੋਲ, ਤੇ ਜਿਹਦਾ ਖੋਲ ਇੱਥੇ ਜਿੰਦਾ ਕਾਰਤੂਸ ਅਸੀਂ ਪੁਲਿਸ ਵਾਲਿਆਂ ਨੂੰ ਦੇ ਦਿੱਤਾ। ਫਿਰ ਉਹਨੇ ਮੇਰੇ ਉੱਪਰ ਤਿੰਨ ਚਾਰ ਹੋਰ ਰਾਊਂਡ ਚਲਾਏ, ਪਰ ਉਹ ਚੱਲੇ ਨਹੀਂ। ਮੈਂ ਦੌੜ ਕੇ ਆਪਣੀ ਇਹ ਦੁਕਾਨ ਦੇ ਅੰਦਰ ਚਲਾ ਗਿਆ ਤੇ ਜਾਨ ਬਚਾਈ ਆਪਣੀ।
ਕਿੰਨੀ ਦੂਰ ਤੁਹਾਡੇ ਕੋਲ ਖੜਾ ਸੀ ਜਦੋਂ ਅੱਗੇ ਨੂੰ ਫਾਇਰ ਕੀਤਾ ਆ?
ਡੇਢ ਤੋਂ ਦੋ ਫੁੱਟ ਜੀ, ਬਿਲਕੁਲ ਲਾਗੇ, ਬਿਲਕੁਲ ਲਾਗੇ, ਬਿਲਕੁਲ।
ਅੱਛਾ।
ਸਰ, ਕੋਈ ਮੂੰਹ ਵਗੈਰਾ ਬੰਨਿਆ ਸੀ ਕਿ ਕੀ ਸੀ?
ਮੂੰਹ ਖੁੱਲਾ ਸੀ ਜੀ ਉਹਨਾਂ ਦਾ, ਮੂੰਹ ਖੁੱਲਾ ਸੀ।
ਕੀ ਮੰਗ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੰਗ ਇਹੀ ਕਰਦੇ ਹਾਂ, ਕੰਮ ਕਰੀਏ ਕਿ ਅਸੀਂ ਕੀ ਕਰੀਏ? ਪ੍ਰਸ਼ਾਸਨ ਤੋਂ ਤਾਂ ਸਾਡੀ ਇਹੀ ਮੰਗ ਹੈਗੀ ਹੈ ਕਿ ਉਹ ਉਹ ਕੱਲ ਦੁਪਹਿਰ ਨੂੰ ਆਇਆ ਜੀ ਚਾਰ ਚਾਰ ਵਜੇ ਸਾਡੇ ਕੋਲ।
ਨਹੀਂ, ਕੀ ਉਹ ਰੈਕੀ ਕਰ ਰਿਹਾ ਸੀ? ਕੱਲ ਵੀ ਆਏ ਸੀ, ਪਰਸੋਂ ਵੀ ਆਏ ਸੀ। ਇਹਦੀ ਪੁਸ਼ਟੀ ਹੁੰਦੀ ਕੋਈ ਵੀਡੀਓ ਹੈਗੀ ਤੁਹਾਡੇ ਕੋਲ?
ਹਾਂਜੀ, ਵੀਡੀਓ ਹੋ ਗਈ ਜੀ ਇਹਦੀ ਵੀ, ਇਹਦੀ ਵੀ ਵੀਡੀਓ ਸਾਡੇ ਹੋ ਗਈ ਹੈ। ਪੁੱਛਣ ਆਇਆ ਸੀ, ਇਹ ਕੜਾ ਬਣ ਜਾਏਗਾ? ਅਸੀਂ ਕਿਹਾ ਬਣ ਜਾਏਗਾ, ਪੁੱਛ ਕੇ ਚਲਾ ਗਿਆ ਸੀ। ਅੱਜ ਉਹੀ ਬੰਦਾ, ਉਹੀ ਕੱਪੜੇ ਪਾਏ ਸੀ, ਕੱਲ ਵਾਲੇ ਕੱਪੜੇ ਪਾਏ ਉਹਨੇ।
ਸਰ, ਉਹੀ ਬ- ਉਹੀ ਬੰਦਾ ਸੀ ਜਿਹੜਾ ਜਿਹੜਾ ਕੱਲ੍ਹ? ਸਰ, ਸਮਝਦੇ ਨੇ ਕੁਛ ਹੀ ਦੂਰੀ ਦੇ ਵਿੱਚ ਥਾਣਾ ਵੀ ਹੈਗਾ, ਜੇ ਇਸ ਤਰ੍ਹਾਂ ਦੀ ਵਾਰਦਾਤ ਹੋਣੀ।
ਸਰ, ਇਹ ਤੇ ਹੁਣ ਪੰਜਾਬ ਗੌਰਮੈਂਟ ਨੂੰ ਚਾਹੀਦਾ ਜਾਂ ਪ੍ਰਸ਼ਾਸਨ ਨੂੰ ਚਾਹੀਦਾ ਕਿ ਜਿਹੜੇ ਇੱਕ ਬਿਜ਼ਨਸਮੈਨ ਕੰਮ ਕਰ ਰਿਹਾ, ਉਹਨੂੰ ਕੰਮ ਕਰਨ ਦਿੱਤਾ ਜਾਣ। ਇਸ ਮਾਹੌਲ 'ਚ ਅਸੀਂ ਕਿੱਦਾਂ ਕੰਮ ਕਰਾਂਗੇ ਜੀ? ਇੰਨੇ ਡਰ ਦੇ ਥੱਲੇ, ਠਹਿਰ ਥੱਲੇ ਅਸੀਂ ਕਿੱਦਾਂ ਕੰਮ ਕਰਾਂਗੇ?
ਤੇ ਕੀ ਕਹਿਣਾ ਚਾਹੁੰਦੇ ਹੋ ਤੁਹਾਡੇ ਬੀਜੇਪੀ ਦੇ ਵਰਕਰ?
ਦੇਖੋ ਜੀ, ਬਹੁਤ ਸੀਨੀਅਰ ਸਾਡੇ ਨੇਤਾ ਨੇ ਭਾਰਤੀ ਜਨਤਾ ਪਾਰਟੀ ਦੇ ਵਿਸ਼ਾਲ ਸੂਰ ਜੀ, ਜਿਨ੍ਹਾਂ ਨੇ ਕੌਂਸਲਰ ਦਾ ਚੁਣਾਵ ਵੀ ਲੜਿਆ। ਅੱਜ ਇਹਨਾਂ ਦੇ ਉੱਤੇ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ, ਜਿਹਦੇ ਵਿੱਚ ਇਹ ਸਵੇਰੇ ਸਵੇਰੇ ਕਿਤੇ ਗਿਆਰਾਂ ਵਜੇ ਘਰੋਂ ਆਏ ਨੇ ਮੱਥਾ ਟੇਕ ਕੇ ਮੰਦਿਰ 'ਚ। ਆ ਕੇ ਇਹਨਾਂ ਨੇ ਤਾਲਾ ਖੋਲ੍ਹ ਖੋਲ੍ਹਿਆ ਹੀ ਹੈ ਬਸ, ਤੇ ਇੱਕ ਲੜਕਾ ਆਇਆ ਜਿਹਦੇ ਨਾਲ ਦੋ ਲੜਕੇ ਹੋਰ ਸੀਗੇ, ਉਹ ਮੋਟਰਸਾਈਕਲ ਤੇ ਅੱਗੇ ਸੀ। ਇੱਕ ਲੜਕਾ ਕਿਤੇ ਬਿਲਕੁਲ ਦੋ ਫੁੱਟ ਦੀ ਦੂਰੀ ਤੋਂ ਉਹਨੇ ਫਾਇਰ ਕਰਤੇ ਨੇ। ਫਾਇਰ, ਚਲੋ ਪ੍ਰਮਾਤਮਾ ਤੇ ਮੰਦਿਰ ਮੱਥਾ ਟੇਕ ਕੇ ਆਂਦੇ ਨੇ, ਭਗਤ ਆਦਮੀ ਨੇ, ਇਹਨਾਂ ਦੀ ਜਾਨ ਬਚ ਗਈ ਹੈ, ਨਹੀਂ ਤੇ ਉਹਨੇ ਆਪਣੇ ਵੱਲੋਂ ਪੂਰੀ ਤਰ੍ਹਾਂ ਗੋਲੀ ਮਾਰੀ ਹੈ ਔਰ ਗੋਲੀ ਥੱਲੇ ਡਿੱਗ ਪਈ ਹੈ। ਗੋਲੀ ਦਾ ਖੋਲ ਸਾਨੂੰ ਮਿਲ ਗਿਆ, ਉਹ ਅਸੀਂ ਚਲੋ ਪੁਲਿਸ ਨੂੰ ਦੇ ਦਿੱਤਾ। ਅਸੀਂ ਦਰਖਾਸਤ ਦਿੱਤੀ ਸੀ ਇੱਥੇ ਤੇ ਪੁਲਿਸ ਇੱਥੇ ਮੌਕੇ ਤੇ ਆ ਗਈ ਹੈ। ਨਾਲ ਅਸੀਂ ਸਾਡੇ ਜਿਹੜੇ ਵੱਡੇ ਭਰਾ ਨੇ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਮਹਾਮੰਤਰੀ ਤਰੁਣ ਜੀ ਨਾਲ ਗੱਲ ਕੀਤੀ ਸੀ, ਚੁੱਘ ਸਾਹਿਬ ਨਾਲ। ਚੁੱਘ ਸਾਹਿਬ ਨੇ ਕਮਿਸ਼ਨਰ ਸਾਹਿਬ ਨਾਲ ਗੱਲ ਕੀਤੀ, ਕਮਿਸ਼ਨਰ ਸਾਹਿਬ ਦਾ ਫੋਨ ਵਿਸ਼ਾਲ ਨੂੰ ਵੀ ਆ ਗਿਆ, ਮੈਨੂੰ ਵੀ ਆ ਗਿਆ ਵਾ। ਪੁਲਿਸ ਪੂਰੀ ਮੁਸਤੈਦ ਹੈ, ਪਰ ਮੈਂ ਇਹ ਪੁੱਛਣਾ ਚਾਹੁੰਦਾ ਵਾਂ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਕੀ ਕਰਦੀ ਪਈ ਹੈ? ਸਰਕਾਰ ਨੂੰ ਸਿਰਫ ਇਹੋ ਹੀ ਹੈਗਾ ਵਾ ਵੀ ਪ੍ਰਸ਼ਨਾਂ ਦੇ ਵਿੱਚ ਪੁੱਛਣਾ ਵਾ ਵੀ ਆਮ ਆਦਮੀ ਪਾਰਟੀ ਦੀ ਉਪਲਬਧੀਆਂ ਕੀ ਹੈ। ਤੇ ਜੇ ਮੈਨੂੰ ਕੋਈ ਪੁੱਛੇਗਾ ਆਮ ਆਦਮੀ ਪਾਰਟੀ ਦੀ ਉਪਲਬਧੀ ਕੀ ਹੈ, ਤੇ ਮੈਂ ਉਹਨੂੰ ਕਹਾਂਗਾ ਵੀ ਕ੍ਰਾਈਮ ਜ਼ੋਰਾਂ ਤੇ ਹੈ, ਭ੍ਰਸ਼ਟਾਚਾਰੀ ਵੱਧ ਗਈ ਹੈ, ਲੋਕ ਇੱਥੇ ਕਾਰੋਬਾਰ ਨਹੀਂ ਕਰ ਸਕਦੇ। ਮੈਂ ਤੇ ਇਹੋ ਹੀ ਅਪੀਲ ਕਰਾਂਗਾ, ਜਦੋਂ ਤੱਕ ਇਹਨਾਂ ਦੀ ਸਰਕਾਰ ਹੈ, ਪੰਜਾਬ ਦੇ ਵਿੱਚ ਕੋਈ ਕਾਰੋਬਾਰ ਕਰਨ ਦੀ ਨਾ ਸੋਚੇ। ਨਾਲ ਦੀ ਨਾਲ ਮੈਂ ਪੁਲਿਸ ਕਮਿਸ਼ਨਰ ਜੀ ਦਾ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਮੌਕੇ ਤੇ ਫਟਾਫਟ ਪੁਲਿਸ ਭੇਜੀ ਹੈ। ਮੈਨੂੰ ਡੀਐਸਪੀ ਸਾਹਿਬ ਦਾ ਵੀ ਫੋਨ ਆਇਆ ਵਾ। ਅਸੀਂ ਮੰਗ ਕਰਦੇ ਹਾਂ ਪੁਲਿਸ ਤੋਂ ਵੀ ਜਲਦੀ ਤੋਂ ਜਲਦੀ ਜਿਹੜੇ ਵੀ ਬੰਦਿਆਂ ਨੇ ਇਹ ਕੀਤਾ ਵਾ ਕ੍ਰਾਈਮ, ਉਹਨਾਂ ਨੂੰ ਫੜ ਕੇ ਸਾਡੇ ਸਾਹਮਣੇ ਲਿਆਇਆ ਜਾਵੇ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਕੀ ਮੈਟਰ ਹੈ ਜਿਹੜਾ ਇੱਥੇ ਆ ਗੋਲੀਆਂ ਗਲੀ?
ਹਾਂਜੀ, ਇਹ ਵਿਸ਼ਾਲ ਸੂਰ ਹੈ ਜੀ, ਇਹ, ਅ, ਸੋਨੇ ਦਾ ਕੰਮ ਕਰਦੇ ਆ। ਜਿਊਲਰੀ ਦੀ ਦੁਕਾਨ ਹੈ ਜਿੱਥੇ ਪੋਸਟਮਾਰਟਮ ਜਿੱਥੇ ਹੁੰਦੇ ਉਹਨਾਂ ਦੇ ਬਿਲਕੁਲ ਸਾਹਮਣੇ। ਇਹਨਾਂ ਤੇ ਅੱਜ ਫਾਇਰਿੰਗ ਦਾ ਅਟੈਂਪਟ ਹੋਇਆ ਵਾ, ਪਰ ਮਿਸ ਹੋ ਗਏ, ਉਹਦੇ ਕੋਲ ਗੋਲੀ ਕੋਈ ਨਹੀਂ ਚੱਲੀ, ਇੱਕ ਰੌਂਦ ਜੋ ਡਿੱਗ ਪਿਆ, ਆਪਾਂ ਕਬਜ਼ਾ ਪੁਲਿਸ 'ਚ ਲੈ ਲਿਆ।
ਫੋਨ ਫੋਨ ਭਾਈ।
ਬਾਕੀ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿਸ ਐਂਗਲ ਤੋਂ ਇਹਨਾਂ ਦੇ ਹੋਈ ਹੈ ਜੀ। ਹਾਂਜੀ
ਸਰ, ਪਤਾ ਲੱਗਾ ਕਿੰਨੇ ਬੰਦੇ ਸੀ, ਕੀ ਕੀ ਕੋਈ ਪਤਾ ਲੱਗਾ ਕੁਛ?
ਅ, ਹਾਂਜੀ, ਤਿੰਨ ਬੰਦੇ ਇਹਨਾਂ ਦੇ ਕਹਿਣ ਅਨੁਸਾਰ ਤਿੰਨ ਬੰਦੇ ਆ ਜੀ, ਬਾਕੀ ਆਪਾਂ ਕਰ ਰਹੇ ਹਾਂ ਜੀ ਵੈਰੀਫਾਈ।
ਸਰ, ਕਿੰਨੀਆਂ ਗੋਲੀਆਂ ਚਲਾਈਆਂ ਉਹਨੇ?
ਨਹੀਂ, ਗੋਲੀ ਕੋਈ ਨਹੀਂ ਜੀ ਚੱਲੀ, ਮਿਸ ਹੋ ਗਿਆ।
ਮਿਸ ਹੋ ਗਈ।
ਹਾਂਜੀ,
ਉਹ ਪਤਾ ਲੱਗਾ ਉਹ ਪੁਰਾਣੀ ਰੰਜਿਸ਼ ਵਗੈਰਾ ਹੈਗੀ ਜਾਂ ਕੀ ਕੋਈ ਕਾਰਨ?
ਇਹ ਹੁਣ ਪਤਾ ਲੱਗੇਗਾ ਜੀ, ਇਨਵੈਸਟੀਗੇਸ਼ਨ ਤੋਂ ਪਤਾ ਲੱਗੇਗਾ।